ਕ੍ਰਿਸਮਸ ਡੇ ਮਨਾਇਆ ਸੀ ਪਾਸਟਰ ਅੰਕੁਰ ਨਰੂਲਾ ਜੀ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ, ਉਹਦੇ ਉੱਪਰ ਇੱਕ ਮੈਂ ਆਪਣੀ ਪ੍ਰਤੀਕਿਰਿਆ ਦਿੱਤੀ ਸੀ ਤੇ ਉਹਦੇ ਵਿੱਚ ਪਾਸਟਰ ਅੰਕੁਰ ਨਰੂਲਾ ਜੀ ਦੇ ਕੁਝ ਲੋਕਾਂ ਨੇ ਮੈਨੂੰ ਫੋਨ ਦੇ ਰਾਹੀਂ, ਕੁਝ ਨੇ ਵੀਡੀਓ ਬਣਾ ਕੇ ਲਾਈਵ ਹੋ ਕੇ ਕਾਫੀ ਗਾਲੀ ਗਲੋਚ ਵੀ ਕੀਤਾ ਤੇ ਮੰਦਾ ਚੰਗਾ ਵੀ ਬੋਲਿਆ ਤੇ ਬਹੁਤ ਜ਼ਿਆਦਾ ਮੈਨੂੰ ਸਵਾਲ ਵੀ ਕੀਤੇ। ਸੋ ਉਹਨਾਂ ਸਵਾਲਾਂ ਨੂੰ ਲੈ ਕੇ ਮੈਂ ਪਹਿਲੋਂ ਤਾਂ ਚਾਹੁੰਦਾ ਸੀ ਕਿ ਜਿਹੜੀ ਗੱਲ ਨਿਬੜ ਗਈ ਆ, ਚਲੋ ਕੋਈ ਨਹੀਂ, ਇਹਨੂੰ ਖਤਮ ਇੱਥੇ ਕਰਦੇ ਹਾਂ। ਪਰ ਹਮੇਸ਼ਾ ਹੀ ਪਾਸਟਰ ਨਰੂਲਾ ਮਿਨਿਸਟਰੀ ਵਿਵਾਦਾਂ ਦੇ ਵਿੱਚ ਰਹੀ ਆ ਤੇ ਵਿਵਾਦਾਂ ਦੇ ਵਿੱਚ ਹੀ ਰਹਿਣਾ ਉਹਨਾਂ ਨੂੰ ਪਸੰਦ ਹੈ, ਕਿਉਂਕਿ ਆਪਣੀ ਵਾਹ ਵਾਹ ਤੇ ਮਸ਼ਹੂਰ ਹੋਣਾ, ਕੰਟਰੋਵਰਸੀ 'ਚ ਰਹਿਣਾ ਇਹਨਾਂ ਨੂੰ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ। ਤਾਂ ਮੈਂ ਇੱਕ ਦੇਸ਼ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਇੱਕ ਕ੍ਰਿਸਚਨ ਲੀਡਰ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਇਹ ਗੱਲਾਂ ਜਿਹੜੀਆਂ ਨੇ ਅਸੀਂ ਸਾਰਿਆਂ ਨਾਲ ਸਾਂਝੀਆਂ ਜ਼ਰੂਰ ਕਰੀਏ, ਕਿਉਂਕਿ ਨਜ਼ਰ ਅੰਦਾਜ਼ ਕਰਨਾ ਵੀ ਇੱਕ ਬੁਜ਼ਦਿਲੀ ਆ ਹਰ ਗੱਲ ਨੂੰ। ਔਰ ਕ੍ਰਿਸਚਨ, ਖਾਸ ਕਰਕੇ ਜਿਹੜੀ ਕ੍ਰਿਸਚਨ ਲੀਡਰਸ਼ਿਪ ਆ ਜਾਂ ਕ੍ਰਿਸਚਨ ਕਮਿਊਨਿਟੀ ਆ ਪੰਜਾਬ ਦੀ, ਇਹ ਕੰਟਰੋਵਰਸੀ ਦੇ ਵਿੱਚ ਹਮੇਸ਼ਾ ਪੰਜਾਬ ਵਿੱਚ ਕਿਉਂ ਆ ਤੇ ਇਹਦਾ ਕਾਰਨ ਕੀ ਆ, ਅੱਜ ਲੱਭਾਂਗੇ ਇਹਦਾ ਕਾਰਨ। ਇਸ ਕਰਕੇ ਮੈਂ ਲਾਈਵ ਹੋਇਆ। ਮੈਂ ਡਾਇਰੈਕਟ ਗੱਲ ਕਰਨੀ ਚਾਹਾਂਗਾ, ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਤੱਕ ਜਿਹੜੀ ਮੇਰੀ ਇਹ ਵੀਡੀਓ ਆ ਪਹੁੰਚੇ ਜ਼ਰੂਰ। ਔਰ ਮੈਂ ਪਾਸਟਰ ਜੀ ਹੋਰਾਂ ਨੂੰ ਸੰਬੋਧਨ ਕਰਕੇ ਹੀ ਇਹ ਗੱਲ ਰੱਖਾਂਗਾ ਕਿ ਪਾਸਟਰ ਜੀ, ਇਹ ਸਾਨੂੰ ਲਾਈਵ ਹੋਣ ਦੀ ਇਹ ਜਿਹੜੀ ਨੌਬਤ ਆ ਕਿਉਂ ਆਈ? ਕਿਉਂਕਿ ਮੈਂ ਤੁਹਾਨੂੰ ਬਹੁਤ ਵਾਰ ਮਿਲ ਚੁੱਕਾ, ਤੁਹਾਡੇ ਕੋਲ ਆ ਚੁੱਕਾ, ਤੁਹਾਡੇ ਵਿਚਾਰ ਵੀ ਸੁਣੇ, ਤੁਸਾਂ ਮੇਰੇ ਵੀ ਸੁਣੇ, ਔਰ ਤੁਸੀਂ ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ। ਕੋਈ ਇਹ ਨਹੀਂ ਕਿ ਮੈਂ ਨਵਾਂ ਵਾਂ ਕੋਈ ਜਿਹਨੂੰ ਤੁਸੀਂ ਜਾਣਦੇ ਨਹੀਂ ਹੋ। ਮੈਂ ਦੋ ਤਿੰਨ ਸਵਾਲ ਤੁਹਾਨੂੰ ਕਰਨੇ ਆ ਸਿੱਧੇ। ਜੇ ਤੁਹਾਡੇ ਪ੍ਰਧਾਨ ਜਾਂ ਕੋਈ ਵੀ ਤੁਹਾਡੇ ਜਿਹੜੀ ਤੁਸਾਂ ਕੋਈ ਕਮੇਟੀ ਬਣਾਈ ਆ, ਜੋ ਵੀ ਉਹਦਾ ਨਾਂ ਆ, ਉਹਦੇ ਪ੍ਰਧਾਨ ਮੈਨੂੰ ਸਵਾਲ ਕਰਦੇ ਨੇ ਤੇ ਮੈਂ ਇੱਕ ਕ੍ਰਿਸਚਨ ਕਮਿਊਨਿਟੀ ਦਾ ਲੀਡਰ ਹੋਣ ਦੇ ਨਾਤੇ ਇੱਕ ਦੋ ਤੁਹਾਨੂੰ ਸਵਾਲ ਪੁੱਛਣੇ ਆ।
ਕੀ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਕੀ ਕ੍ਰਿਸਚਨ ਹੈ? ਕੀ ਆਲ ਪੰਜਾਬ ਦੇ ਕ੍ਰਿਸਚਨਾਂ ਦੀ ਮਿਨਿਸਟਰੀ ਆ ਉਹ? ਕੀ ਉਹ ਮੇਨਲੈਂਡ ਚਰਚ ਕੁਝ ਨਹੀਂ ਹੈਗੇ? ਜਿਹੜੇ ਸਾਡੇ ਪਿੰਡਾਂ ਦੇ ਵਿੱਚ ਛੋਟੇ ਲੈਵਲ ਦੇ ਚਰਚ ਲਾਉਂਦੇ ਨੇ, ਜਿਨ੍ਹਾਂ ਨੂੰ ਕਈ ਵਾਰੀ ਤੁਹਾਨੂੰ ਅਸੀਂ ਪ੍ਰਚਾਰ ਵਿੱਚ ਕਹਿੰਦੇ ਸੁਣਿਆ ਕਿ ਇਹਨਾਂ ਕੋਲ ਸਮਰੱਥਾ ਨਹੀਂ ਹੈ, ਕੀ ਉਹ ਕ੍ਰਿਸਚਨ ਨਹੀਂ ਹੈ? ਉਹ ਪਾਸਟਰ ਨਹੀਂ ਹੈ? ਕੀ ਜਿਹੜੇ ਕ੍ਰਿਸਚਨ ਲੀਡਰ ਨੇ, ਉਹ ਲੀਡਰ ਨਹੀਂ ਹੈ? ਦੂਸਰੀ ਗੱਲ, ਜਿਹੜੀ ਗੱਲ ਕ੍ਰਿਸਮਸ ਡੇ ਦੀ ਆ, ਇਹਦਾ ਜਵਾਬ ਮੈਨੂੰ ਇੱਕ ਦਿਓ ਕਿ ਜੇ ਤੁਸੀਂ ਕ੍ਰਿਸਮਸ ਡੇ ਵਾਕਿਆ ਹੀ ਮਨਾਉਣਾ ਚਾਹੁੰਦੇ ਸੀ ਤੇ 2022 ਚ ਇਹਨਾਂ ਦੀ ਗਵਰਨਮੈਂਟ ਬਣ ਗਈ ਸੀ, ਤੁਸੀਂ 23 ਦੇ ਵਿੱਚ ਕਿਉਂ ਨਹੀਂ ਮਨਾਇਆ ਇਹਨਾਂ ਨੂੰ ਕਹਿ ਕੇ? 24 ਚ ਕਿਉਂ ਨਹੀਂ ਮਨਾਇਆ? ਲਾਸਟ ਵਰ੍ਹਾ ਜਿਹੜਾ ਇਲੈਕਸ਼ਨ ਦਾ ਵਰ੍ਹਾ ਹੈ, ਉਦੋਂ ਹੀ ਤੁਹਾਨੂੰ ਚੇਤਾ ਕ੍ਰਿਸਮਸ ਡੇ ਮਨਾਉਣ ਦਾ ਕਿਉਂ ਆਇਆ? ਮੈਨੂੰ ਇੱਕ ਗੱਲ ਦਾ ਇਹ ਵੀ ਜਵਾਬ ਨਾਲ ਹੀ ਦੇ ਦਿਓ ਕਿ ਤੁਹਾਨੂੰ ਲੱਗਦਾ ਬਹੁਤ ਜ਼ਿਆਦਾ ਸ਼ੌਂਕ ਆ ਹਰ ਕੰਮ ਕਰਨ ਦਾ ਕਿ ਹਰ ਕੰਮ ਦੇ ਵਿੱਚ ਤੁਸੀਂ ਹੀ ਮੋਹਰੀ ਹੋ, ਤੁਸੀਂ ਹੀ ਦੁਨੀਆ ਤੇ ਸਭ ਤੋਂ ਜ਼ਿਆਦਾ ਸੰਪੂਰਨ ਹੋ, ਤੁਸੀਂ ਹੀ ਖੁਦਾ ਦੇ ਖਾਦਮ ਹੋ, ਤੁਸੀਂ ਹੀ ਸਭ ਤੋਂ ਵੱਡੇ ਲੀਡਰ ਹੋ, ਤੁਸੀਂ ਹੀ ਕ੍ਰਿਸਚਨਾਂ ਨੂੰ ਲੀਡ ਕਰੋਗੇ। ਨਹੀਂ, ਇਹ ਗੱਲ ਦਾ ਅਸੀਂ ਕੰਡੈਮ ਕਰਦੇ ਹਾਂ। ਬੜੇ ਬੜੇ ਇੱਥੇ ਲੀਡਰ ਹੋਏ, ਬੜੇ ਬੜੇ ਵੱਡੇ ਪ੍ਰੀਸਟ ਅੱਜ ਵੀ ਮੌਜੂਦ ਨੇ ਸਾਡੇ ਪੰਜਾਬ ਦੇ ਵਿੱਚ। ਬਹੁਤ ਬਹੁਤ ਵੱਡੀ ਸਮਰੱਥਾ ਉਹਨਾਂ ਕੋਲ ਖੁਦਾ ਨੇ ਦਿੱਤੀ ਹੋਈ, ਬੜੇ ਬੜੇ ਚਮਤਕਾਰ ਉਹਨਾਂ ਕੋਲ ਵੀ ਹੋਏ ਨੇ, ਛੋਟੀਆਂ ਮਿਨਿਸਟਰੀਆਂ ਕੋਲ ਵੀ। ਜਾਂ ਤਾਂ ਇਹ ਆਪਾਂ ਇੱਕ ਬੰਨਾ ਕਰੀਏ, ਜਾਂ ਤੇ ਤੁਸੀਂ ਲੀਡਰ ਬਣ ਜਾਓ। ਅਸੀਂ ਜਿਹੜੇ 25-25 ਸਾਲ ਦੇ ਕੌਮ ਦੀ ਸੇਵਾ ਕਰ ਰਹੇ ਲੀਡਰ ਆ, ਅਸੀਂ ਤੁਹਾਡੇ ਮਗਰ ਚੱਲਦੇ ਹਾਂ। ਤੇ ਜਾਂ ਫਿਰ ਸਿਰਫ ਪ੍ਰੀਸਟ ਹੀ ਰਹੋ। ਹੁਣ ਤੁਸੀਂ ਕਹਿੰਦੇ ਹੋ ਪ੍ਰੀਸਟ ਵੀ ਸਭ ਤੋਂ ਵੱਡਾ ਪੰਜਾਬ 'ਚ ਮੈਂ ਆ, ਤੁਸੀਂ ਕਹਿੰਦੇ ਹੋ ਲੀਡਰ ਵੀ ਸਭ ਤੋਂ ਵੱਡਾ ਮੈਂ ਆ। ਨਹੀਂ, ਇਹ ਦੋਹਰੇ ਮਾਪਦੰਡ ਨਹੀਂ ਜੀ ਚੱਲਣੇ। ਫਿਰ ਬਹੁਤ ਬਹੁਤ ਵੱਡੇ ਆਪਾਂ ਝੂਠ ਬੋਲਦੇ ਆ। ਇੱਕ ਬੰਨੇ ਅਸੀਂ ਕਹਿੰਦੇ ਕਿ ਖੁਦਾ ਦੇ ਖਾਦਮ ਆ। ਮੈਂ ਰੈਲੀਆਂ ਕੀਤੀਆਂ, ਬਹੁਤ ਬਹੁਤ ਵੱਡੀਆਂ ਰੈਲੀਆਂ ਕੀਤੀਆਂ। ਮੁੱਖ ਮੰਤਰੀ ਨੂੰ ਮੈਂ ਵੀ ਬੁਲਾਇਆ, ਸਾਬਕਾ ਮੁੱਖ ਮੰਤਰੀ ਨੂੰ, ਮੁੜ ਕੇ ਮੁੱਖ ਮੰਤਰੀ ਵੀ ਬਣੇ ਕੈਪਟਨ ਅਮਰਿੰਦਰ ਸਿੰਘ, ਮੇਰੇ ਘਰ ਵੀ ਆਏ, ਖਾਣਾ ਵੀ ਖਾਧਾ। ਔਰ ਸਾਨੂੰ ਪਤਾ ਹੈ ਕਿ 5000 ਦਾ ਇਕੱਠ, 10,000 ਦਾ ਇਕੱਠ, 15,000 ਦਾ ਇਕੱਠ ਕਿੰਨੇ ਏਕੜ ਦੇ ਵਿੱਚ ਹੁੰਦਾ ਹੈ। ਤੁਸੀਂ 10,000 ਦਾ ਇਕੱਠ ਕਰਕੇ ਤੇ ਕਹਿੰਦੇ ਹੋ 10 ਲੱਖ ਦਾ ਇਕੱਠ ਹੋ ਗਿਆ, 20,000 ਦਾ ਇਕੱਠ ਕਰਕੇ ਕਹਿੰਦੇ ਹੋ 15 ਲੱਖ ਦਾ ਇਕੱਠ ਹੋ ਗਿਆ। ਸਿੱਧਾ ਸਾਫ਼ ਝੂਠ ਕਿਉਂ ਬੋਲਦੇ ਹੋ? ਕਿਉਂ ਪੰਜਾਬ ਨੂੰ ਗੁੰਮਰਾਹ ਕਰਦੇ ਹੋ? ਜਿਹੜਾ ਤੁਸੀਂ ਇਹ ਝੂਠ ਬੋਲਦੇ ਹੋ, ਇਹ ਹੋਰ ਲੋਕ ਜਿਹੜੇ ਨੇ ਕਨਵਰਜਨ ਦਾ ਨਾਮ ਲੈ ਕੇ ਸਿੱਧਾ ਟਾਰਗੇਟ ਈਸਾਈਆਂ ਦੇ ਉੱਪਰ ਹੁੰਦਾ ਹੈ, ਔਰ ਜਿਹਦੇ ਨਾਲ ਅਸੀਂ ਘੱਟ ਗਿਣਤੀ ਲੋਕ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਹਾਂ। ਪਾਸਟਰ ਜੀ, ਅਸੀਂ ਸਾਰਾ ਸਮਾਜ, ਕ੍ਰਿਸਚਨ ਸਮਾਜ ਬਾਲ ਬੱਚੇਦਾਰ ਹੈ, ਲੋਕਾਂ ਦੇ ਕਾਰੋਬਾਰ ਸਾਂਝੇ ਨੇ। ਸਾਡਾ ਸਿੱਖ ਭਾਈਚਾਰੇ ਨਾਲ, ਹਿੰਦੂ ਭਾਈਚਾਰੇ ਨਾਲ ਨਹੁੰ ਮਾਸ ਦਾ ਰਿਸ਼ਤਾ ਰਿਹਾ ਹੈ, ਸਾਡੇ ਕਾਰੋਬਾਰ ਸਾਂਝੇ ਰਹੇ ਆ। ਅੱਜ ਕੱਲ੍ਹ ਉਹ ਲੋਕ ਸਾਨੂੰ ਇਹਨਾਂ ਗੱਲਾਂ ਕਰਕੇ ਹੀਨ ਭਾਵਨਾ ਨਾਲ ਦੇਖਦੇ ਆ, ਸਾਨੂੰ ਟਾਰਗੇਟ ਕਰਦੇ ਆ। ਸਿਰਫ ਇਹ ਤੁਹਾਡੇ ਝੂਠ ਦਾ ਨਤੀਜਾ। ਠੀਕ ਆ, 20,000, 30,000 ਵੱਧ ਤੋਂ ਵੱਧ ਜਿੰਨੇ ਵੀ ਤੁਹਾਡੇ ਹੁਣ ਤੱਕ ਦੇ ਇਕੱਠ ਨੇ, ਜੇ ਖੁਦਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵੇਖਿਆ ਜਾਏ ਤਾਂ 30-35 ਹਜ਼ਾਰ ਵੱਧ ਤੋਂ ਵੱਧ ਵੀ ਜੇ ਤੁਹਾਡਾ ਇਕੱਠ ਹੈ ਤੇ 50,000 ਤੋਂ ਉੱਪਰ ਕੋਈ ਵੀ ਇਕੱਠ ਨਹੀਂ ਹੈ। ਗਿਣਤੀ ਕਰਾ ਲਓ, ਸ਼ਰਤ ਰੱਖ ਕੇ ਗਿਣਤੀ ਹੋ ਜੇ, ਲੱਖ ਦੇ ਵਿੱਚ ਅਜੇ ਤੱਕ ਇਕੱਠ ਕੋਈ ਨਹੀਂ ਗਿਆ ਤੁਹਾਡਾ। ਇਹ ਝੂਠ ਬੋਲ ਬੋਲ ਕੇ ਤੁਸੀਂ ਲੋਕਾਂ ਦੇ ਟਾਰਗੇਟ ਤੇ ਤੁਸੀਂ ਤਾਂ ਆਏ ਹੋ, ਨਾਲ ਕ੍ਰਿਸਚਨ ਭਾਈਚਾਰੇ ਨੂੰ ਵੀ ਅਸੁਰੱਖਿਅਤ ਕੀਤਾ ਪੰਜਾਬ ਦੇ ਵਿੱਚ ਤੁਸੀਂ। ਔਰ ਦੂਸਰੇ ਨੰਬਰ ਤੇ ਤੁਸੀਂ ਇੱਕ ਪਾਰਟੀ ਦੇ ਵਰਕਰ ਬਣ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਪਹਿਲੇ ਹੁੰਦਾ ਸੀ ਕਿ ਅਸੀਂ ਵੀ ਤੁਹਾਡੇ ਕੋਲ ਜਾਂਦੇ ਸੀ, ਕਾਂਗਰਸ ਵਾਲੇ ਵੀ ਤੁਹਾਡੇ ਕੋਲ ਆਉਂਦੇ ਸੀ, ਸ਼੍ਰੋਮਣੀ ਅਕਾਲੀ ਦਲ ਵਾਲੇ ਆਉਂਦੇ ਸੀ ਤੁਹਾਡੇ ਕੋਲ, ਬੀਜੇਪੀ ਵਾਲੇ ਵੀ ਆਉਂਦੇ ਸੀ, ਉਹ ਸਾਰੇ ਤੁਹਾਡੇ ਕੋਲ ਪ੍ਰਾਰਥਨਾ ਕਰਾਉਂਦੇ ਸੀ। ਕਦੀ ਸੁਣਿਆ ਕਿ ਰਾਧਾ ਸੁਆਮੀ ਡੇਰੇ ਵਾਲਿਆਂ ਨੇ ਇੱਕ ਪਾਰਟੀ ਵਾਸਤੇ ਪ੍ਰੋਗਰਾਮ ਕਰ ਦਿੱਤਾ? ਉਹ ਵੀ ਤਾਂ ਇੱਕ ਡੇਰਾ ਚਲਾਉਂਦੇ ਨੇ, ਉਹ ਵੀ ਤਾਂ ਆਪਣੇ ਆਪ ਨੂੰ ਮਤਲਬ ਕਿ ਇਹੋ ਹੀ ਕਹਾਉਂਦੇ ਨੇ ਕਿ ਅਸੀਂ ਰੱਬ ਦੇ ਬੰਦੇ ਆ। ਤੁਸੀਂ ਫਿਰ ਖੋਜੇਵਾਲ ਚਰਚ ਨੂੰ ਨਾਲ ਇਨਵੋਲਵ ਕੀਤਾ, ਤੁਸੀਂ ਰਾਣਾ ਮਿਨਿਸਟਰੀ ਨੂੰ ਨਾਲ ਇਨਵੋਲਵ ਕੀਤਾ। ਮੈਨੂੰ ਤੇ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹਨਾਂ ਨੂੰ ਉਹ ਸੱਦੇ ਤੇ ਗਏ ਨੇ ਤੁਹਾਡੇ ਤੇ, ਨਾ ਕਿ ਇਕੱਠਿਆਂ ਹੋ ਕੇ ਪ੍ਰੋਗਰਾਮ ਕੀਤਾ। ਬਹੁਤ ਜ਼ਿਆਦਾ ਲੋਕ ਇਹ ਕਮੈਂਟ ਕਰ ਰਹੇ ਆ, ਬੜਾ ਅੱਛਾ ਹੋਇਆ ਜੀ, ਮਿਨਿਸਟਰੀਆਂ ਇਕੱਠੀਆਂ ਹੋ ਗਈਆਂ। ਮਿਨਿਸਟਰੀਆਂ ਦਾ ਕ੍ਰਿਸਚਨ ਕਮਿਊਨਿਟੀ ਨੂੰ ਕੋਈ ਫਾਇਦਾ ਬਈ ਦੱਸੋ? ਇੱਕ ਫਾਇਦਾ ਕ੍ਰਿਸਚਨ ਕਮਿਊਨਿਟੀ ਨੂੰ ਮਿਨਿਸਟਰੀਆਂ ਇਕੱਠੀਆਂ ਹੋਣ ਦਾ ਫਾਇਦਾ ਹੈ ਤੇ ਅਸੀਂ ਵੀ ਨਾਲ ਚੱਲਦੇ ਆ ਉਹਨਾਂ ਦੇ। ਕੀ ਪਾਸਟਰ ਨਰੂਲਾ ਕ੍ਰਿਸਚਨ ਕਮਿਊਨਿਟੀ ਥੋੜ੍ਹੀ ਨਾ ਪੰਜਾਬ ਦੇ ਵਿੱਚ ਹੈਗੇ ਕਿ ਜੇ ਉਹਨਾਂ ਨੇ ਪ੍ਰੋਗਰਾਮ ਕਰ ਲਿਆ ਹੈ ਤੇ ਸਾਰਾ ਪੰਜਾਬ ਦਾ ਈਸਾਈ ਭਾਈਚਾਰਾ ਝਾੜੂ ਪਾਰਟੀ ਵਾਲਿਆਂ ਦਾ ਸਮਰਥਨ ਕਰੇਗਾ? ਬਿਲਕੁਲ ਨਹੀਂ। ਤੁਹਾਡੇ ਬੰਦਿਆਂ ਨੂੰ ਕਈਆਂ ਨੂੰ ਗੱਲ ਕਰਦੇ ਅਸੀਂ ਸੁਣਿਆ ਕਿ ਅਸੀਂ ਸਾਰੇ ਮੇਨਲੈਂਡ ਚਰਚ ਲੱਤ ਥੱਲੇ ਦੀ ਲੰਘਾਉਣੇ ਨੇ। ਕਿਉਂ ਬਈ? ਮੇਨਲੈਂਡ ਚਰਚ ਕੈਥੋਲਿਕ ਮਿਸ਼ਨ, ਕੱਲੀ ਕੈਥੋਲਿਕ ਮਿਸ਼ਨ ਦੇ ਜਿਹੜੇ ਸਕੂਲ ਨੇ ਪੂਰੇ ਪੰਜਾਬ ਦੇ ਵਿੱਚ, ਜਿਹੜੇ ਬੱਚਿਆਂ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ, ਇਹ ਕਿਸੇ ਬਰਾਦਰੀ ਨੂੰ ਨਹੀਂ ਮੈਂ ਗੱਲ ਕਰ ਰਿਹਾ, ਸਾਰੇ ਭਾਈਚਾਰੇ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ। ਕਿੱਡਾ ਵੱਡਾ ਉਹਨਾਂ ਦਾ ਯੋਗਦਾਨ ਹੈ ਪੰਜਾਬ ਨੂੰ, ਸਿੱਖਿਆ ਦੇ ਰਹੇ ਨੇ ਪੰਜਾਬ ਨੂੰ। ਸੀਐਨਆਈ ਚਰਚ ਜਿਨ੍ਹਾਂ ਦੇ ਹਸਪੀਟਲ ਨੇ ਬੜੇ ਬੜੇ ਵੱਡੇ, CMC hospital ਹੈ, ਕਿੱਡੇ ਕਿੱਡੇ ਵੱਡੇ ਅਲੈਗਜ਼ੈਂਡਰਾ ਸਕੂਲ ਨੇ ਉਹਨਾਂ ਦੇ, ਐਜੂਕੇਸ਼ਨ ਪ੍ਰਦਾਨ ਕਰ ਰਹੇ ਨੇ ਬੱਚਿਆਂ ਨੂੰ, ਪੰਜਾਬ ਦਿਆਂ ਨੂੰ ਐਜੂਕੇਟਡ ਕਰ ਰਹੇ ਸਾਡੇ ਪੰਜਾਬ ਨੂੰ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਵਿੱਚ। ਕਿੰਨੇ ਕਨਵੈਂਟ ਸਕੂਲਾਂ 'ਚ ਪੜ੍ਹੇ ਬੱਚੇ IAS, PCS ਬਣੇ ਨੇ। ਆ ਸਾਡੇ ਮਜੀਠਾ ਰੋਡ ਅੰਮ੍ਰਿਤਸਰ ਦਾ ਸਕੂਲ ਹੈ, ਸੈਕਰਡ ਹਾਰਟ ਸਕੂਲ ਲੜਕੀਆਂ ਦਾ, ਕਿਰਨ ਬੇਦੀ ਵਗੈਰਾ ਜਿੰਨੇ ਇਹ IAS ਬਣੇ ਨੇ ਲੜਕੀਆਂ, ਉਹਨਾਂ ਦਾ ਯੋਗਦਾਨ ਆ, ਇਹ ਇੱਥੋਂ ਪੜ੍ਹ ਕੇ ਗਏ ਨੇ ਉਹ। ਆਪਾਂ ਕੀ ਕਰਤਾ ਜੀ ਕ੍ਰਿਸਚੀਅਨ ਕਮਿਊਨਿਟੀ ਲਈ? ਬਸ 100-150 ਤੋੜਾ ਆਟੇ ਦਾ 10 ਕਿਲੋ ਦਾ ਵੰਡ ਕੇ ਤੇ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਖੈਰਖਾਹ ਬਣ ਗਏ। ਮੈਨੂੰ ਤਾਂ ਅਜੇ ਤੱਕ ਤੁਹਾਡੇ ਕੋਠੇ ਵੀ ਨਹੀਂ ਲੱਭੇ ਜਿਹੜੇ ਕਹਿੰਦੇ ਨੇ ਵੀ ਅਸੀਂ ਕੋਠੇ ਪਾ ਕੇ ਕ੍ਰਿਸਚਨਾਂ ਨੂੰ ਦਿੱਤੇ। ਇਸ ਕਰਕੇ ਖੂਨ ਲਵਾ ਕੇ ਚੀਚੀ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਨਾ ਕਰੀਏ। ਜਿਹੜਾ ਕੰਮ ਅਸੀਂ ਕਰਦੇ ਆ।